ਰਹਿਣ ਲਈ ਮੇਰੇ ਲਈ ਇੱਕ ਵੀ ਕਮਰਾ ਨਹੀਂ, ਇੱਕ ਵੀ ਕਮਰਾ ਨਹੀਂ।
ਅੱਜ ਅੰਬੇਦਕਰ ਜੀ ਵਿਦੇਸ਼ ਚੋਂ ਸਿੱਖਿਆ ਪ੍ਰਾਪਤ ਕਰਕੇ ਸਾਡੀ ਬੜੋਦਾ ਰਿਆਸਤ ਚ ਆ ਰਹੇ ਨੇ। ਉਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਕੀਤਾ ਜਾਏ।
ਮਹਾਰਾਜ, ਉਹ ਤਾਂ ਇੱਕ ਪੈਸੇ ਨੂੰ ਪਿੱਟ ਦੇਵੇ ਤਾਂ ਪੈਸਾ ਪਿੱਟਿਆ ਜਾਂਦਾ।
ਭਾਗੂ ਮਾਜਰਾ Shivalik TV Channel ਤੇ ਤੁਹਾਡਾ ਸਵਾਗਤ ਹੈ। ਜਦੋਂ ਬੜੌਦਾ ਰਿਆਸਤ ਦੇ ਬਾਦਸ਼ਾਹ ਨੇ ਵਿਦੇਸ਼ੋਂ ਪੜ੍ਹਨ ਤੋਂ ਬਾਅਦ ਡਾਕਟਰ ਅੰਬੇਡਕਰ ਨੂੰ ਸੈਨਾਪਤੀ ਨਿਯੁਕਤ ਕੀਤਾ, ਅਛੂਤ ਹੋਣ ਕਰਕੇ ਉਸ ਨੂੰ ਕੋਈ ਕਮਰਾ ਨਾ ਮਿਲ ਸਕਿਆ। ਸੋ ਵੀਡੀਓ ਪੂਰੀ ਦੇਖਿਓ, ਬਹੁਤ ਵਧੀਆ ਵੀਡੀਓ ਹੈ।
ਅੱਜ ਅੰਬੇਦਕਰ ਜੀ ਵਿਦੇਸ਼ ਚੋਂ ਸਿੱਖਿਆ ਪ੍ਰਾਪਤ ਕਰਕੇ ਸਾਡੀ ਬੜੋਦਾ ਰਿਆਸਤ ਚ ਆ ਰਹੇ ਨੇ। ਉਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਕੀਤਾ ਜਾਏ।
ਕੀ?
ਇਹ ਕੀ ਕਹਿ ਰਹੇ ਹੋ ਮਹਾਰਾਜ?
ਸੁਹਾਗਤ? ਨਾ ਨਾ ਮਹਾਰਾਜ, ਉਹ ਇੱਕ ਛੂਤ ਤੇ ਅਸੀਂ ਬ੍ਰਾਹਮਣ।
ਓਏ, ਅਸੀਂ ਉਹਦਾ ਕਿੱਦਾਂ ਦਾ ਨਾ, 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 ਕੀ ਗੱਲਾਂ ਕਰੀ ਜਾਂਦੇ?
ਮਹਾਰਾਜ, ਉਹ ਤਾਂ ਇੱਕ ਪੈਸੇ ਨੂੰ ਪਿੱਟ ਦੇਵੇ ਤਾਂ ਪੈਸਾ ਪਿੱਟਿਆ ਜਾਂਦਾ।
ਤੁਸੀਂ ਐਵੇਂ ਸਾਨੂੰ ਸਵਾਗਤ ਕਰਨ ਨੂੰ।
ਨਾ ਨਾ ਮਹਾਰਾਜ, ਆਪੇ ਹੀ ਆਉਂਦਾ ਫਿਰ ਉਹ।
ਧੱਕੇ ਖਾਂਦਾ। ਹਾਂ। ਅੰਬੇਡਕਰ ਦਾ ਸਵਾਗਤ।
ਅੰਬੇਦਕਰ ਜੀ, ਸਾਨੂੰ ਤੁਹਾਡੇ ਉੱਤੇ ਬਹੁਤ ਮਾਣ ਹੈ ਕਿ ਤੁਸੀਂ ਸਭ ਤੋਂ ਉੱਚ ਸਿੱਖਿਆ ਪ੍ਰਾਪਤ ਕਰਕੇ ਬੜੋਦਾ ਰਿਆਸਤ ਦਾ ਨਾਮ ਉੱਚਾ ਕੀਤਾ ਹੈ। ਤੇ ਇਸੇ ਗੱਲ ਨੂੰ ਮੁੱਖ ਰੱਖਦੇ ਹੋਇਆਂ ਅਸੀਂ ਇਹ ਫੈਸਲਾ ਲਿਆ ਹੈ ਕਿ ਅਸੀਂ ਤੁਹਾਨੂੰ ਆਪਣੀ ਰਿਆਸਤ ਦਾ ਖਜ਼ਾਨਾ ਮੰਤਰੀ ਨਿਯੁਕਤ ਕਰਦੇ ਹਾਂ।
ਕੀ? ਖਜ਼ਾਨਾ ਮੰਤਰੀ? ਨਾ ਨਾ ਮਹਾਰਾਜ, ਇਹ ਇੱਕ ਛੂਤ
ਉਹ ਪਿੱਟ ਜਾਵੇ। ਉਹ ਨਾ ਨਾ।
ਨਾ ਨਾ ਮਹਾਰਾਜ।
ਸਾਰੇ ਖਜ਼ਾਨਾ ਮੰਤਰੀ ਬਣਾਉਣ ਨੂੰ ਕਹਿਤਾ।
ਤੁਸੀਂ ਆਪਣਾ ਵਿਚਾਰ ਬਦਲੋ ਜਾਂ ਫਿਰ ਮੰਤਰੀ।
ਹਾਂਜੀ।
ਮਹਾਰਾਜ, ਮੈਂ ਤੁਹਾਡੇ ਤੋਂ ਕਰਜ਼ਾ ਲੈ ਕੇ ਵਿਦੇਸ਼ ਪੜ੍ਹਨ ਗਿਆ ਸੀ ਮਹਾਰਾਜ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਮੇਰੀ ਪੜ੍ਹਾਈ ਪੂਰੀ ਹੋ ਗਈ, ਮੈਂ ਬੜੌਦਾ ਰਿਆਸਤ 'ਚ ਆ ਕੇ 10 ਸਾਲ ਨੌਕਰੀ ਕਰਾਂਗਾ। ਮੈਂ ਹਾਜ਼ਰ ਹਾਂ ਮਹਾਰਾਜ।
ਅੰਬੇਦਕਰ ਜੀ, ਜੇਕਰ ਤੁਹਾਨੂੰ ਖਜ਼ਾਨਾ ਮੰਤਰੀ ਲਾਇਆ ਜਾਂਦਾ ਹੈ, ਤਾਂ ਇਹ ਲੋਕ ਬਗਾਵਤ ਕਰ ਦੇਣਗੇ। ਇਸੇ ਲਈ ਅਸੀਂ ਇਹ ਫੈਸਲਾ ਲਿਆ ਹੈ ਕਿ ਅਸੀਂ ਤੁਹਾਨੂੰ ਆਪਣੀ ਫੌਜ ਦਾ ਕਮਾਂਡਰ ਨਿਯੁਕਤ ਕਰਦੇ ਹਾਂ।
ਵਾਹ!
ਮੰਤਰੀ ਜੀ।
ਜੀ ਮਹਾਰਾਜ।
ਅੰਬੇਦਕਰ ਜੀ ਦੇ ਰਹਿਣ ਦਾ ਪ੍ਰਬੰਧ ਕੀਤਾ ਜਾਏ।
ਜੀ ਮਹਾਰਾਜ।
ਤੇ ਹੁਕਮ ਦੀ ਤਾਮੀਲ ਕੀਤੀ ਜਾਏ।
ਜੀ ਮਹਾਰਾਜ।
ਮੰਤਰੀ ਜੀ, ਮਹਾਰਾਜ ਜੀ ਕਿਹੜਾ ਨਵਾਂ ਜਿਹਾ ਜੱਬ ਪਾ ਗਿਆ ਕਿ ਇਹਨੂੰ ਇਹਦੇ ਰਹਿਣ ਦਾ ਬੰਦੋਬਸਤ ਕੀਤਾ ਜਾਵੇ।
ਉਹ ਨਾ ਅੰਬੇਦਕਰ, ਉਹ ਤੈਨੂੰ ਕਿਹਨੇ ਰੱਖਣਾ? ਉਹ ਅਸੀਂ ਤਾਂ ਨਹੀਂ ਇਹਨੂੰ ਆਪਣੇ ਨਾਲ ਰੱਖ।
ਏਦਾਂ ਕਰਦੇ ਆ, ਮੈਂ ਆਪਣੇ ਨੌਕਰ ਨੂੰ ਪੁੱਛ ਲੈਣਾ, ਜੇ ਉਹ ਇਹਨੂੰ ਰੱਖ ਲਵੇ। ਤੁਸੀਂ ਇੱਥੇ ਖੜੋ, ਮੈਂ ਪਤਾ ਕਰਕੇ ਆਇਆ। ਨਾ ਨਾ, ਵੀ ਉਹ ਤਾਂ ਤੈਨੂੰ ਆਪਣੇ ਨਾਲ ਨਹੀਂ ਰੱਖਣਗੇ, ਪਰ ਹਾਂ ਤੈਨੂੰ ਇੱਕ ਸਲਾਹ ਜ਼ਰੂਰ ਦਿੰਦੇ ਆ। ਉਹ ਇੱਕ ਗੰਦੇ ਦੇ ਨਾਲੇ ਦੇ ਉੱਧਰ ਇੱਕ ਗੰਦੀ ਬਸਤੀ ਰਹਿੰਦੀ ਆ, ਉੱਥੇ ਦੇਖ ਲਾ ਜੇ ਤੇਰੀ ਗੱਲ ਗੁੱਲ ਬਣ ਜਵੇ। ਚੰਗਾ, ਅਸੀਂ ਚੱਲਦੇ ਆ।
ਮੈਨੂੰ ਕਮਰਾ ਚਾਹੀਦਾ ਜੀ।
ਹਾਂਜੀ।
ਜੀ, ਕਮਰਾ ਚਾਹੀਦਾ।
ਕਮਰਾ ਮਿਲ ਜਾਂਦਾ ਹੈ, ਕਮਰੇ ਆਪਣੇ ਕੋਲ ਬਹੁਤ। ਪਹਿਲਾਂ ਤੁਸੀਂ ਇਹ ਦੱਸੋ ਵੀ ਤੁਹਾਡੀ ਜਾਤ ਕੀ ਹੈ? ਬ੍ਰਾਹਮਣ ਹੋ, ਖੱਤਰੀ ਹੋ, ਕੀ ਜਾਤ ਹੈ ਤੁਹਾਡੀ?
ਜੀ ਮੈਂ ਹਾਂਜੀ, ਹਾਂ, ਮੈਨੂੰ ਕਮਰਾ ਚਾਹੀਦਾ ਜੀ।
ਹਾਂਜੀ।
ਜੀ, ਕਮਰਾ ਚਾਹੀਦਾ।
ਕਮਰਾ ਮਿਲ ਜਾਂਦਾ ਹੈ। ਪਹਿਲਾਂ ਤੁਸੀਂ ਆਪਣੀ ਜਾਤ ਦੱਸੋ, ਕੀ ਜਾਤ ਹੈ ਤੁਹਾਡੀ? ਬ੍ਰਾਹਮਣ ਹੋ, ਵੈਸ਼ ਹੋ, ਖੱਤਰੀ ਹੋ, ਕੌਣ ਹੋ ਤੁਸੀਂ? ਜਾਤ ਦੱਸੋ, ਦੱਸੋ, ਦੱਸੋ ਜਲਦੀ ਜਾਤ।
ਹਾਂਜੀ, ਹਾਂ, ਮੈਨੂੰ ਕਮਰਾ ਚਾਹੀਦਾ ਜੀ।
ਕਮਰਾ ਮਿਲ ਜਾਂਦਾ, ਮਿਲ ਜਾਂਦਾ। ਪਹਿਲਾਂ ਆਪਣੀ ਜਾਤ ਤਾਂ ਦੱਸੋ। ਬ੍ਰਾਹਮਣ ਹੋ? ਬੋਲੋ ਬੋਲੋ।
ਹਾਂਜੀ।
ਸ਼ੂਦਰ ਹੋ?
ਆ ਮੈਨੂੰ ਕਮਰਾ ਚਾਹੀਦਾ ਜੀ।
ਸ਼ੂਦਰ ਹੋ ਤੁਸੀਂ? ਜਾਓ ਇੱਥੋਂ, ਸ਼ੂਦਰਾਂ ਲਈ ਕੋਈ ਜਗ੍ਹਾ ਨਹੀਂ। ਜਾਓ ਜਾਓ, ਚਲੋ ਇੱਥੋਂ।
ਹਾਂਜੀ ਹਾਂਜੀ, ਮੈਨੂੰ ਕਮਰਾ ਚਾਹੀਦਾ, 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 ਮੈਨੂੰ ਕਮਰਾ ਚਾਹੀਦਾ। ਉਹ ਪਾਰਸੀਆਂ ਦੀ ਸਰਾਂ ਲੱਗਦੀ ਆ, ਉੱਥੇ ਜਾ ਕੇ ਪਤਾ ਕਰਦਾ ਪਾਰਸ।
ਹਾਂਜੀ, ਕੌਣ?
ਜੀ, ਮੈਂ ਰਾਮ ਮੁਹੰਮਦ, ਮੈਂ ਤੁਹਾਡੀ ਸਰਾਂ ਵਿੱਚ ਰਹਿਣਾ ਚਾਹੁੰਦਾ। ਜਦੋਂ ਮੇਰੇ ਰਹਿਣ ਦਾ ਬੰਦੋਬਸਤ ਹੋ ਗਿਆ, ਮੈਂ ਇੱਥੋਂ ਚਲਾ ਜਾਵਾਂਗਾ।
ਰਾਮ ਮੁਹੰਮਦ ਹੋ? ਕੋਈ ਨਹੀਂ, ਕੋਈ ਨਹੀਂ, ਇਹ ਸਰਾਂ ਇਨਸਾਨਾਂ ਵਾਸਤੇ ਹੀ ਹੈ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹਾਂ, ਉਹ ਕੋਟ ਪੈਂਟ ਪਾ ਕੇ ਰੱਖਦਾ, ਕੋਟ ਪੈਂਟ।
ਉਹਦੇ ਬੂਟਾਂ ਚੋਂ ਤਾਂ ਮੂੰਹ ਵੀ ਦੀਂਹਦਾ।
ਉਹ ਤੂੰ ਉਹਦੀ ਗਲ 'ਚ ਦੇਖੀ, ਟਾਈ ਨਹੀਂ ਦੇਖੀ? ਟਾਈ।
ਓਏ ਉਹ ਲੀਰ ਜਈ।
ਉਹ ਲੀਰ ਨਹੀਂ, ਟਾਈ ਹੁੰਦਾ, ਲੀਰ ਜਿਹੀ। ਇਹ ਰਹਿੰਦਾ ਕਿੱਥੇ ਐ ਤੇ ਜਾਂਦਾ ਕਿੱਥੇ ਐ, ਅੱਜ ਆਪਾਂ ਇਹੀ ਪਤਾ ਕਰਨਾ ਹੈ। ਕੋਈ ਗੱਲ ਨਹੀਂ, ਤੂੰ ਏਦਾਂ ਕਰ, ਤੂੰ ਇੱਧਰ ਨਿਗਾਹ ਰੱਖੀ ਤੇ ਮੈਂ ਰੱਖਦਾ ਇੱਧਰ ਨਿਗਾਹ।
ਗੌਰ ਨਾਲ ਦੇਖੀ ਅੱਜ।
ਦੇਖਦੇ ਆਂ ਅੱਜ ਕਿੱਧਰ ਨੂੰ ਜਾਂਦਾ ਤੇ ਕਿੱਧਰੋਂ ਆਉਂਦਾ। ਕੋਈ ਗੱਲ ਨਹੀਂ, ਇੱਧਰ ਖੜ ਜਾ, ਖੜ ਖੜ ਖੜ। ਪਾਰਸੀਆਂ ਦੀ ਸਰਾਂ 'ਚ ਇੱਕ ਅਛੂਤ, ਉਹ ਵੀ ਪਾਰਸੀਆਂ ਦੀ ਸਰਾਂ 'ਚ। ਉਹ ਬਾਜ ਮਾਰ ਓਏ, ਪਾਰਸੀ ਨੂੰ ਬਾਜ ਮਾਰ।
ਉਹ ਪਾਰਸੀਆ ਬਈ, ਬਾਹਰ ਨਿਕਲ।
ਓਏ ਪਾਰਸੀ, ਓਏ ਪਾਰਸੀ, ਬਾਹਰ ਨਿਕਲ ਓਏ। ਅਛੂਤ ਰਹਿੰਦਾ।
ਅਛੂਤ?
ਹਾਂ।
ਉਹ ਵੀ ਸਾਡੀ ਸਰਾਂ 'ਚ?
ਆਹੋ।
ਆ ਨਹੀਂ ਨਹੀਂ ਪੰਡਤ ਜੀ, ਉਹ ਤੁਹਾਨੂੰ ਕੋਈ ਭੁਲੇਖਾ ਲੱਗਾ ਹੋਣਾ।
ਉਹ ਅਸੀਂ ਆਪ ਦੇਖਿਆ।
ਓਏ ਭੁਲੇਖਾ, ਉਹ ਵੀ ਸਾਨੂੰ ਬਾਹਮਣਾ। ਓਏ ਅਸੀਂ ਤਾਂ ਲੋਕਾਂ ਨੂੰ ਭੁਲੇਖੇ 'ਚ ਪਾ ਕੇ ਰੱਖੀਦਾ ਹੈ, ਤੇ ਸਾਨੂੰ ਤੂੰ ਕਹਿੰਦਾ ਤੁਸੀਂ ਭੁਲੇਖੇ 'ਚ ਹੋ।
ਆ ਨਹੀਂ
ਓਏ ਬੰਦਾ ਬਣ ਕੇ ਦੱਸਦਾ ਕਿੱਥੇ ਰਹਿੰਦਾ ਅੰਦਰ।
ਆ ਨਹੀਂ ਨਹੀਂ, ਤੁਹਾਨੂੰ ਜ਼ਰੂਰ ਕੋਈ ਭੁਲੇਖਾ ਲੱਗਾ।
ਆ ਲੈ ਗਿਆ, ਆ ਗਿਆ, ਆ ਆ ਆ ਦੇ।
ਆ ਜਾ, ਆ ਜਾ, ਆ ਯਾਰ।
ਓਏ ਅਛੂਤ ਥੋੜੀ ਆ, ਇਹ ਤਾਂ ਰਾਮ ਮੁਹੰਮਦ ਆ।
ਰਾਮ ਮੁਹੰਮਦ। ਓਏ ਓਏ ਅਛੂਤ ਆ, ਅਛੂਤ, ਅੰਬੇਦਕਰ ਅਛੂਤ।
ਹੈਂ?
ਤੇ ਇਹਨੂੰ ਹੁਣ ਅਸੀਂ ਨਾ ਇੱਥੇ ਸਰਾਂ 'ਚ ਰਹਿਣ ਨਹੀਂ ਦੇਣਾ। ਉਹ ਦੇਖਦਾ ਕੀ ਆ, ਚੱਕ ਅੰਦਰੋਂ ਸਮਾਨ, ਚੱਕ ਇਹਦਾ ਬੋਰੀ ਬਿਸਤਰਾ।
ਤੁਸੀਂ ਮੇਰੀ ਗੱਲ ਤਾਂ ਸੁਣੋ।
ਅਛੂਤ, ਦੂਰ ਹੋ ਜਾ, ਦੂਰ ਹੋ ਜਾ, ਦੂਰ ਹੋ ਜਾ, ਕੋਈ ਗੱਲ ਨਹੀਂ ਸੁਣਨੀ, ਦੂਰ ਹੋ ਜਾ ਅਛੂਤ, ਦੂਰ ਹੋ ਜਾ।
ਪਾਰਸੀ, ਪਾਰਸੀ, ਤੁਸੀਂ ਮੇਰੀ, ਤੁਸੀਂ ਪਾਰਸੀ ਨਹੀਂ, ਤੁਸੀਂ ਮੇਰੇ, ਤੁਸੀਂ ਪਾਰਸੀ ਨਹੀਂ, ਮੇਰੀ, ਤੁਸੀਂ ਹਾਂ ਬਸ, ਹਾਂ ਬਸ, ਮੈਨੂੰ 8 ਘੰਟੇ ਦੀ ਮੋਹਲਤ ਦੇ ਦਿਓ। ਮੈਂ 8 ਘੰਟੇ 'ਚ ਆਪਣਾ ਸਾਰੇ ਸਮਾਨ ਚੱਕ ਕੇ ਲੈ ਜਾਊਂਗਾ।
8 ਘੰਟੇ? ਉਹ ਤੈਨੂੰ ਤਾਂ 1 ਮਿੰਟ ਦੀ ਮੋਹਲਤ ਨਾ ਦਈਏ। ਉਹ ਪਾਰਸੀ, ਇਹਨੂੰ ਜਲਦੀ ਤੋਂ ਜਲਦੀ ਜਿੰਨਾ ਟਾਈਮ ਹੋ ਸਕੇ ਨਾ ਇਹਨੂੰ ਖਾਲੀ ਕਰਾ ਦੇ ਸਰਾਂ 'ਚ।
ਹਾਂਜੀ, ਠੀਕ ਹੈ ਜੀ।
ਸਹੀ ਆ?
ਹਾਂਜੀ,
ਨਹੀਂ ਤਾਂ ਤੇਰਾ ਉਹ ਹਾਲ ਕਰਾਂਗੇ ਨਾ ਜਿਹੜਾ ਕਿਸੇ ਨੇ ਕਦੀ ਕਿਸੇ ਦਾ ਕੀਤਾ ਨਾ ਹੋਏ। ਲੱਗੇ ਸਮਝ?
ਠੀਕ ਹੈ ਜੀ।
ਹਾਂ ਬਈ, ਝੂਠ ਬੋਲ ਕੇ ਸਾਡੀ ਸਰਾਂ 'ਚ ਰਹਿੰਦਾ ਸੀ? ਅਛੂਤ ਕਿਸੇ ਥਾਂ ਦਾ। ਚੱਕ ਲੈ ਸਮਾਨ ਤੇ ਤਿੱਤਰ ਹੋ ਜਾ ਇੱਥੋਂ, ਤੇ ਦਿਸਣਾ ਨਹੀਂ ਚਾਹੀਦਾ। ਅਛੂਤ ਜਿਹਾ ਨਾ ਹੋਵੇ।
ਰਹਿਣ ਲਈ ਮੇਰੇ ਲਈ ਇੱਕ ਵੀ ਕਮਰਾ ਨਹੀਂ, ਇੱਕ ਵੀ ਕਮਰਾ ਨਹੀਂ। ਕੀ ਕਸੂਰ ਹੈ ਮੇਰਾ? ਕੀ ਕਸੂਰ ਹੈ ਮੇਰਾ? ਮੈਨੂੰ ਪਾਣੀ ਤੱਕ ਨਹੀਂ ਦਿੱਤਾ ਜਾਂਦਾ। ਕੀ ਕਸੂਰ ਹੈ ਮੇਰਾ? ਤੇ ਚਪੜਾਸੀ ਮੇਰੇ ਦਫ਼ਤਰ ਤੇ ਫਾਇਰ ਦੂਰੋਂ ਹੀ ਵਗਾ ਕੇ ਮਾਰਦਾ ਹੈ। ਕੀ ਕਸੂਰ ਹੈ ਮੇਰਾ? ਮੈਂ ਸਭ ਤੋਂ ਵੱਧ ਪੜ੍ਹਿਆ ਲਿਖਿਆ, ਮੈਂ ਸਭ ਤੋਂ ਵੱਧ ਪੜ੍ਹਿਆ ਲਿਖਿਆ। ਜੇ ਮੇਰਾ ਇਹ ਹਾਲ ਹੈ ਤਾਂ ਮੇਰੇ ਸਮਾਜ ਦਾ ਕੀ ਹਾਲ ਹੁੰਦਾ ਹੋਵੇਗਾ? ਕੀ ਹਾਲ ਹੁੰਦਾ ਹੋਵੇਗਾ ਮੇਰੇ ਸਮਾਜ ਦਾ? ਹੈ ਕੋਈ? ਹੈ ਕੋਈ ਇੱਥੇ? ਹੈ ਕੋਈ? ਹੈ ਕੋਈ ਦੇਵੀ ਦੇਵਤਾ? ਹੈ ਕੋਈ ਭਗਵਾਨ ਜਿਹੜਾ ਮੇਰੇ ਸਮਾਜ ਨੂੰ ਇਸ ਦਲਦਲ ਭਰੀ ਜ਼ਿੰਦਗੀ ਚੋਂ ਬਾਹਰ ਕੱਢ ਸਕੇ? ਹੈ ਕੋਈ? ਮੈਂ ਆ ਬੈਠਾ ਮੈਂ, ਆ ਬੈਠਾ ਮੈਂ। ਹੈ ਕੋਈ ਦੇਵੀ ਦੇਵਤਾ? ਹੈ ਕੋਈ ਭਗਵਾਨ? ਓਏ 33 ਕਰੋੜ ਦੇਵੀ ਦੇਵਤਿਆਂ ਚੋਂ ਕੋਈ ਕੋਈ ਥੱਲੇ ਆ ਜਾਵੇ ਤੇ ਆ ਕੇ ਮੇਰੇ ਸਮਾਜ ਨੂੰ ਇਸ ਦਲਦਲ ਭਰੀ ਜ਼ਿੰਦਗੀ ਚੋਂ ਬਾਹਰ ਕੱਢ ਸਕੇ। ਹੈ ਕੋਈ ਦੇਵੀ ਦੇਵਤਾ? ਹੈ ਕੋਈ ਭਗਵਾਨ? ਨਹੀਂ, ਨਹੀਂ, ਕੋਈ ਦੇਵੀ ਦੇਵਤਾ ਨਹੀਂ, ਕੋਈ ਭਗਵਾਨ ਨਹੀਂ। ਮੈਂ ਪ੍ਰਣ ਕਰਦਾ, ਜਿਸ ਦੱਬੇ ਕੁਚਲੇ ਸਮਾਜ ਵਿੱਚ ਮੈਂ ਪੈਦਾ ਹੋਇਆ, ਇਸ ਸਮਾਜ ਦੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਕੇ ਹੀ ਰਹਾਂਗਾ ਮੈਂ। ਕਿ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ ਹੈ, ਹੁਕਮਰਾਨ।